ਰਾਮਗੜੀਆ ਨੈਸ਼ਨਲ ਮਾਡਲ ਸਕੂਲ ਗੁਰਾਇਆ ਦਾ 8ਵੀਂ ਜਮਾਤ ਦਾ ਨਤੀਜਾ 100% ਰਿਹਾ। ਇਸ ਵਿੱਚ 8ਵੀਂ ਜਮਾਤ ਦੇ ਦੋ ਵਿਦਿਆਰਥੀਆਂ ਨੇ ਸ਼ਾਨਦਾਰ ਅੰਕ ਹਾਸਲ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਅਧਿਆਪਕ ਰਾਜਨ ਕੁਮਾਰ ਨੇ ਦੱਸਿਆ, ਸਕੂਲ ਦੇ ਵਿਦਿਆਰਥੀ ਅਰਸ਼ਵੀਰ ਮਨੋਤਾ ਵਾਸੀ ਗੁਰਾਇਆ ਨੇ 600 ਚੋਂ 565 ਨੰਬਰ ਲੈ ਕੇ ਸਕੂਲ 'ਚੋਂ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਗੁਰਪ੍ਰੀਤ ਸਿੰਘ ਵਾਸੀ ਪਿੰਡ ਮਾਹਲ ਨੇ 548 ਨੰਬਰ ਲੈ ਕੇ ਦੂਜਾ ਸਥਾਨ ਹਾਸਲ ਕੀਤਾ, ਜਿਨ੍ਹਾਂ ਨੂੰ ਅੱਜ ਸਕੂਲ ਵਿਖੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਦਿਆਰਥੀ ਅਰਸ਼ਵੀਰ ਨੇ ਕਿਹਾ ਕਿ ਸਕੂਲ ਅਧਿਆਪਕਾਂ ਦੇ ਮਿਹਨਤ ਅਤੇ ਉਸ ਵੱਲੋਂ ਕੀਤੀ ਮਿਹਨਤ ਸਦਕਾ ਉਸਨੇ ਵਧੀਆ ਅੰਕ ਹਾਸਲ ਕੀਤੇ ਹਨ, ਜਿਸ ਦੇ ਲਈ ਉਹ ਆਪਣੇ ਸਕੂਲ ਅਧਿਆਪਕਾਂ ਦਾ ਧੰਨਵਾਦ ਕਰਦਾ ਹੈ। ਨਾਲ ਹੀ ਸਕੂਲ ਅਧਿਆਪਕਾਂ ਦੇ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ, ਸਰਦਾਰ ਸੁਖਵੰਤ ਸਿੰਘ ਰਿੰਪਲ ਤੇ ਸਮੂਹ ਕਮੇਟੀ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਕੂਲ ਦੇ ਅਧਿਆਪਕ ਕਮਲੇਸ਼ ਰਾਣੀ, ਰਾਜਨ ਕੁਮਾਰ, ਅਵਿਨਾਸ਼ ਕੌਰ, ਦਲਜੀਤ ਕੌਰ ਅਤੇ ਸਮੂਹ ਸਟਾਫ ਮੈਂਬਰ, ਬੱਚਿਆਂ ਦੇ ਮਾਤਾ-ਪਿਤਾ ਹਾਜ਼ਰ ਸਨ।
ਮੇਰਾ ਨਾਮ ਹਰਸ਼ਵੀਰ ਹੈ ਤੇ ਮੈਂ ਰਾਮਗੜੀਆ ਨੈਸ਼ਨਲ ਮਾਡਲ ਸਕੂਲ ਗੁਰਾਇਆ ਵਿਖੇ ਪੜ੍ਹਦਾ ਹਾਂ। ਮੈਂ 8th class ਵਿੱਚੋਂ 565 ਮਾਰਕਸ ਆਊਟ ਆਫ 600 ਸਕੋਰ ਕੀਤੇ ਆ। ਮੇਰੇ ਟੋਟਲ 94% ਮਾਰਕਸ ਆਏ ਸੀਗੇ। ਇਹ ਸਾਰਾ ਕੁਝ ਮੇਰੇ ਟੀਚਰਸ ਤੇ ਪੇਰੈਂਟਸ ਦੀ ਮਿਹਨਤ ਸਦਕਾ ਹੀ ਆਏ ਆ ਤੇ ਮੈਂ ਚਾਹੁੰਦਾ ਕਿ ਮੈਂ ਅੱਗੇ ਦੀ ਅੱਗੇ ਹੋਰ ਮਿਹਨਤ ਕਰਾਂ ਤੇ ਤਰੱਕੀ ਕਰਾਂ, ਇੱਦਾਂ ਹੀ ਸਕੂਲ ਦਾ ਨਾਮ ਉੱਚਾ ਹੋਵੇ ਤੇ ਸਕੂਲ ਤਰੱਕੀ ਦੀਆਂ ਉਚਾਈਆਂ ਨੂੰ ਛੂਵੇ।
ਕਿਹੋ ਜਿਹਾ ਸਕੂਲ ਵੱਲੋਂ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਕਲਾਸ ਦੇ ਵਿੱਚ, ਕਿੱਦਾਂ ਦੀ ਪੜ੍ਹਾਈ ਜੇ ਕੋਈ ਮੁਸ਼ਕਲ ਆਉਂਦੀ ਸੀਗੀ ਤਾਂ?
ਬਹੁਤ ਵਧੀਆ ਰਿਹਾ, ਸਾਰਾ ਕੁਝ ਵਧੀਆ ਰਿਹਾ, ਕੋਈ ਮੁਸ਼ਕਿਲ ਨਹੀਂ ਆਈ। ਸਕੂਲ ਵਾਲਿਆਂ ਨੇ ਬਹੁਤ ਵਧੀਆ ਮਿਹਨਤ ਕਰਾਈ ਆ ਤੇ ਸਾਰਾ ਕੁਛ ਹੀ ਵਧੀਆ ਬਹੁਤ। ਸਕੂਲ 'ਚ ਪੜ੍ਹਾਈ ਤਾਂ ਨੰਬਰ 1 ਆ, ਸਾਰਿਆਂ ਤੋਂ ਸਭ ਤੋਂ ਵਧੀਆ ਸਕੂਲ ਦੀ ਮੈਨੂੰ ਪੜ੍ਹਾਈ ਲੱਗਦੀ ਆ।
ਸਟਾਫ ਕਿੱਦਾਂ ਦਾ ਸੀਗਾ? ਜੇ ਕੋਈ ਮੁਸ਼ਕਲ ਆਉਂਦੀ ਸੀਗੀ, ਟੀਚਰਸ ਤੁਹਾਨੂੰ ਉਹਦਾ ਕਰ ਰਹੇ ਸੋਲੂਸ਼ਨ ਵਗੈਰਾ?
ਸਟਾਫ ਵੀ ਸਭ ਕੁਛ ਜੋ ਸਮਝ ਨਹੀਂ ਲੱਗਦਾ ਸਾਰਾ ਕੁਛ ਸਮਝਾਉਂਦੇ ਆ ਤੇ ਮੁਸ਼ਕਿਲ ਤਾਂ ਕੋਈ ਨਹੀਂ ਆਈ, ਹਰ ਹਰ ਗੱਲ 'ਚ ਸਪੋਰਟ ਕਰਦੇ ਆ।
ਅੱਗੇ ਹੁਣ 10th ਦਾ, ਤੁਸੀਂ ਹੁਣ 10th ਦੇ ਵਿੱਚ ਵੀ ਜਾਣਾ ਹੈਗਾ ਨਾ, 10th ਦੇ ਵਿੱਚ ਮੈਰਿਟ ਦਾ ਬੜਾ ਕੰਪੀਟੀਸ਼ਨ ਚੱਲਦਾ ਹੈਗਾ, ਕਿੱਦਾਂ ਦੇਖਦੇ ਹੈਗੇ, ਕਿੰਨੀ ਕੁ ਮਿਹਨਤ ਦੀ ਹੋਰ ਲੋੜ ਹੈ?
ਹਾਂਜੀ। ਹਾਂਜੀ।
ਕਿਉਂਕਿ ਮੈਰਿਟ ਦੇ ਵਿੱਚ ਆਉਣ ਨੂੰ ਥੋੜ੍ਹਾ ਜਿਹਾ ਹੁਣ ਇੱਕ ਅੱਧੇ ਨੰਬਰ ਦਾ ਹੀ ਫਰਕ ਰਹਿ ਜਾਂਦਾ ਹੁੰਦਾ।
ਹਾਂਜੀ, ਮਿਹਨਤ ਤਾਂ ਹਾਲੇ ਚਾਹੀਦੀ ਹੈ। 10th 'ਚ ਮੈਂ ਚਾਹੁੰਦਾ ਕਿ 96 ਤੋਂ 97% ਮਾਰਕਸ ਆ ਜਾਣ, ਜਿਸ ਕਰਕੇ ਮੈਂ ਸਕੂਲ ਦਾ ਨਾਮ ਹੋਰ ਉੱਚਾ ਹੋਵੇ ਤੇ ਮੈਰਿਟ 'ਚ ਵੀ ਆਵਾਂ ਜ਼ਰੂਰ।
ਅੱਛਾ, ਅਸੀਂ ਕਾਫੀ ਸਕੂਲ ਕਵਰ ਕੀਤੇ ਹੈਗੇ ਆ, ਜ਼ਿਆਦਾਤਰ ਜਿਹੜਾ ਕੁੜੀਆਂ ਨੇ ਬਾਜੀ ਮਾਰੀ ਹੈ। ਅਸੀਂ ਇੱਥੇ ਦੇਖਿਆ ਕਿ ਦੋ ਮੁੰਡੇ, ਪਹਿਲਾ ਸਕੂਲ ਸਾਨੂੰ ਮਿਲਿਆ ਜਿੱਥੇ ਦੋ ਮੁੰਡਿਆਂ ਨੇ 8th ਦੇ ਵਿੱਚੋਂ ਇੰਨੇ ਮਾਰਕਸ ਲਏ ਹੈਗੇ।
ਮਿਹਨਤ ਜਿਹੜਾ ਮਰਜ਼ੀ ਕਰ ਲਵੇ ਉਹਨੇ ਆ ਹੀ ਜਾਣਾ ਹੈ। ਜਿਹੜਾ ਮਿਹਨਤ ਕਰੂੰਗਾ ਉਹ ਆਊਗਾ। ਕਈ ਮੁੰਡੇ ਨਹੀਂ ਕਰਦੇ, ਕਈ ਕਰਦੇ ਆ।
ਫਾਦਰ ਸਾਹਿਬ ਕੀ ਕਰਦੇ ਤੁਹਾਡੇ?
ਫਾਦਰ ਸਾਹਿਬ ਬਾਹਰ ਆ ਦੁਬਈ 'ਚ।
ਤੇ ਫਿਰ ਮਦਰ ਹਾਊਸ ਵਾਈਫ?
ਹਾਂਜੀ।
ਸੈਲਫ ਸਟੱਡੀ ਕਰਦੇ ਸੀ ਜਾਂ ਟਿਊਸ਼ਨ ਵੀ ਲੈਣੀ ਪਈ ਹੈ?
ਸੈਲਫ ਸਟੱਡੀ ਵੀ ਸੀ। ਹਾਂਜੀ।
ਟੀਚਰਸ ਕਿਹੋ ਜਿਹਾ ਸਹਿਯੋਗ ਜਿਹੜਾ ਦਿੱਤਾ ਉਹਨਾਂ ਦਾ thank ਵਗੈਰਾ ਕਰਨਾ ਚਾਹੋਗੇ?
ਹਾਂਜੀ।
ਅੱਗੇ ਆਸ ਕਰਦੇ ਹਾਂ ਕਿ ਟੀਚਰ ਇੱਦਾਂ ਹੀ ਸਹਿਯੋਗ ਕਰਦੇ ਰਹੋਗੇ ਸਟੱਡੀ ਦੇ ਵਿੱਚ ਤੁਹਾਡੇ?
ਹਾਂਜੀ, ਕਰਦੇ ਆ। ਸਕੂਲ ਸਾਰਾ ਕੁਝ ਸ਼ੁਰੂ ਤੋਂ ਹੀ ਨਹੀਂ ਬਹੁਤ ਸਪੋਰਟ ਕੀਤਾ ਆ।
ਇਸੇ ਸਕੂਲੇ ਪੜ੍ਹਦੇ ਸ਼ੁਰੂ ਤੋਂ?
ਹਾਂਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਮੈਂ 8ਵੀਂ ਜਮਾਤ ਵਿੱਚ ਰਾਮਗੜੀਆ ਨੈਸ਼ਨਲ ਮਾਡਲ ਸਕੂਲ ਵਿੱਚ ਪੜ੍ਹਦਾ ਹਾਂ, ਜੋ ਗੁਰਾਇਆ ਵਿੱਚ ਸਥਿਤ ਹੈ। ਮੇਰੇ 600 ਵਿੱਚੋਂ 548 ਮਾਰਕ ਆਏ ਹਨ। ਮੈਂ 91% ਆਏ ਆ। ਮੈਂ ਇਸੇ ਤਰ੍ਹਾਂ ਹੀ ਅੱਗੇ ਹੀ ਤਰੱਕੀ ਕਰਾਂਗਾ। ਮੈਂ ਟੀਚਰ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਹੈ। ਮੈਂ ਪੇਰੈਂਟਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਰਾਮਗੜੀਆ ਨੈਸ਼ਨਲ ਮਾਡਲ ਸਕੂਲ ਗੁਰਾਇਆ, ਇਹਦਾ ਰਿਜ਼ਲਟ ਜਿਹੜਾ 8ਵੀਂ ਕਲਾਸ ਦਾ ਬਹੁਤ ਹੀ ਵਧੀਆ ਰਿਜ਼ਲਟ ਆਇਆ। ਇਹਦਾ ਸਾਰਾ ਸ਼੍ਰੇਅ ਸਾਡੇ ਕਮੇਟੀ ਮੈਂਬਰਸ, ਪ੍ਰਧਾਨ ਜਿਹੜੇ ਹੈਗੇ ਰਮਿੰਦਰ ਸਿੰਘ ਜੀ, ਸਰਦਾਰ ਸੁਖਵੰਤ ਸਿੰਘ ਜੀ, ਰਿੰਪਲ ਜੀ ਤੇ ਆਪਣੇ ਜਿੰਨੇ ਵੀ ਸਟਾਫ ਮੈਂਬਰ ਆ ਔਰ ਬੱਚਿਆਂ ਨੂੰ, ਪੇਰੈਂਟਸ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਆ। ਤੇ ਇਹਦੇ ਵਿੱਚ ਹਰਸ਼ਵੀਰ ਜਿਹੜਾ ਆ ਉਹ ਲੜਕਾ ਫਸਟ ਆਇਆ ਔਰ ਗੁਰਪ੍ਰੀਤ ਜਿਹੜਾ ਆ ਇੱਥੇ ਸੈਕੰਡ ਆਇਆ। ਇਹਦੇ 94% ਇੱਕ ਲੜਕੇ ਦੇ, ਹਰਸ਼ਵੀਰ ਦੇ, ਔਰ ਗੁਰਪ੍ਰੀਤ ਦੇ ਜਿਹੜੇ ਆ 91% ਮਾਰਕਸ ਲਏ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਰਿਜ਼ਲਟ ਇਦਾਂ ਹੀ ਆਣਗੇ ਤੇ ਬੱਚੇ ਇਹੀ ਬੁਲੰਦੀਆਂ ਨੂੰ ਛੂਹਣਗੇ, ਕਿਉਂਕਿ ਇਹ ਸਕੂਲ ਜਿਹੜਾ ਹੈਗਾ ਨੋ ਪ੍ਰੋਫਿਟ ਨੋ ਲਾਸ ਤੇ ਚੱਲਦਾ। ਇਹ ਰਾਮਗੜੀਆ ਕਮੇਟੀ ਜਿਹੜੀ ਆ ਉਹਨੂੰ ਚਲਾ ਰਹੀ ਆ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਰਿਜ਼ਲਟ ਵੀ ਸਾਡੇ ਇਦਾਂ ਹੀ ਰਹਿਣਗੇ। ਧੰਨਵਾਦ ਜੀ।